ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਜਦੋਂ ਰਕਸ਼ਕ ਹੀ ਭਕਸ਼ਕ ਬਣ ਜਾਣ ਤਾਂ ਕੁਝ ਕਹਿਣ ਨੂੰ ਨਹੀਂ ਬਚਦਾ। ਜੀ ਹਾਂ, ਮੋਹਾਲੀ ਦੇ ਨਵਾਂ ਗਾਂਵ ਵਿੱਚ ਗੁਰੂ ਘਰ 'ਚ ਲਗਾਤਾਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਇਹ ਵਾਰਦਾਤਾਂ ਸੇਵਾਦਾਰ ਵੱਲੋਂ ਕੀਤੀ ਜਾ ਰਹੀ ਹੈ ਤੇ ਉੱਥੇ ਦੇ ਪ੍ਰਧਾਨ ਗਰਜਾ ਸਿੰਘ ਵੱਲੋਂ ਲਗਾਤਾਰ ਦੋਸ਼ ਲਾਏ ਜਾ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਸ਼ਿਕਾਇਤਾਂ ਦਿੱਤੀਆਂ ਨੇ, ਲੇਕਿਨ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਵਿਸਾਖੀ ਵਾਲੇ ਦਿਨ ਵੀ ਸਵੇਰੇ 4:30 ਵਜੇ ਦੇ ਕਰੀਬ ਉੱਥੇ ਦੇ ਲੱਗੇ ਕੈਮਰੇ ਬੰਦ ਕਰਕੇ ਗੁੱਲਕ ਚੋਂ ਪੈਸੇ ਕੱਢੇ ਜਾ ਰਹੇ ਨੇ ਤੇ ਅਡੋਪਟਰ, ਚਾਰਜਰ, ਹੋਰ ਮੈਮਰੀ ਕਾਰਡ ਵਗੈਰਾ ਜੀ ਚੋਰੀ ਕੀਤੇ ਗਏ ਨੇ। ਤੇ ਉਸ ਤੋਂ ਬਾਅਦ ਕੱਲ੍ਹ ਦੀ ਗੱਲ ਹੈ ਤੇ ਕੱਲ੍ਹ ਨੂੰ ਵੀ ਇੱਕ ਸੇਵਾਦਾਰ ਉੱਥੇ ਦੀ ਚੋਰੀ ਕਰ ਰਿਹਾ। ਆਸ-ਪਾਸ ਦੇ ਲੋਕ ਜਿਹੜੇ ਕਿ ਮੱਥਾ ਟੇਕ ਕੇ ਜਾ ਰਹੇ ਹੈ ਤੇ ਸੇਵਾਦਾਰ ਵੱਲੋਂ ਉੱਥੇ ਦੇ ਗੁੱਲਕ ਚੋਂ ਪੈਸੇ ਕੱਢੇ ਜਾ ਰਹੇ ਨੇ ਤੇ ਉਹਨੂੰ ਲੱਗਦਾ ਸੀਗਾ ਕਿ ਉਹਨੂੰ ਕੋਈ ਨਹੀਂ ਦੇਖ ਰਿਹਾ, ਲੇਕਿਨ ਤੀਜੀ ਅੱਖ ਯਾਨੀ ਕਿ CCTV ਕੈਮਰੇ 'ਚ ਉਹ ਸਾਫ਼ ਤੌਰ ਤੇ ਕੈਦ ਹੋ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਸੇਵਾਦਾਰ ਵੱਲੋਂ ਉੱਥੇ ਸ਼ਰੇਆਮ ਚੋਰੀ ਕੀਤੀ ਗਈ ਹੈ, ਗੁੱਲਕ ਚੋਂ ਪੈਸੇ ਕੱਢੇ ਗਏ ਨੇ ਤੇ ਗਰਜਾ ਸਿੰਘ ਵੱਲੋਂ ਲਗਾਤਾਰ ਦੋਸ਼ ਲਾਏ ਜਾ ਰਹੇ ਨੇ ਤੇ ਇਸ ਦੀ ਸ਼ਿਕਾਇਤ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਨਵੇਂ ਗਾਂਵ ਥਾਣੇ 'ਚ ਸ਼ਿਕਾਇਤ ਦਿੱਤੀ ਗਈ ਹੈ। ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਸ਼ਿਕਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਲੇਕਿਨ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਆਖਿਰਕਾਰ ਗਰਜਾ ਸਿੰਘ ਨੇ ਕੀ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਤਾਂ ਜੀ ਹੁਣ ਪਿਛਲੇ 9ਵੇਂ ਮਹੀਨੇ 'ਚ ਗੁਰਦੁਆਰਾ ਸਾਹਿਬ 'ਚ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਕਿਹਾ ਗਿਆ ਜਿਹੜੀ ਪੁਰਾਣੀ ਕਮੇਟੀ ਉਹ ਭੰਗ ਹੋ ਚੁੱਕੀ ਹੈ ਅਤੇ ਨਵੀਂ ਕਮੇਟੀ ਦਾ ਚੋਣ ਕਰਨੀ ਹੈ। ਤਾਂ ਮੈਂ ਗੁਰਦੁਆਰਾ ਸਾਹਿਬ ਗਿਆ, ਉੱਥੇ ਮੀਟਿੰਗ ਹੋਈ, ਇਕੱਠ ਹੋਇਆ, ਲੋਕਾਂ ਨੇ ਮੈਨੂੰ ਪ੍ਰਧਾਨ ਚੁਣਿਆ, ਜੋ ਕਿ ਮੇਰੀ ਰਜਿਸਟਰਡ ਬੋਡੀ ਹੈ ਜੀ। ਮੈਂ ਸਰ ਉੱਥੇ ਨਾ ਇੱਕ ਛੋਟੀਆਂ ਗੋਲਕਾਂ ਰੱਖੀ ਵੀ ਹੈ ਜੀ ਪੰਜ, ਜਿਹਦੇ ਥਰੂ ਚੋਰੀ ਹੁੰਦੀ ਹੈ। ਉਹਨੂੰ ਛੋਟੀ ਗੋਲਕ ਹੈ, ਅਗਲਾ ਭਰ ਲੈਂਦਾ, ਚੱਕ ਕੇ ਲੈ ਜਾਂਦਾ, ਬਾਹਰ ਜਾ ਕੇ ਖੋਲ੍ਹ ਲੈਂਦਾ। ਇਸ ਕਰਕੇ ਜੀ ਮੈਂ ਜਨਵਰੀ ਮਹੀਨੇ 'ਚ ਇੱਕ SHO ਨੂੰ ਵੀ ਦਰਖਾਸਤ ਦੇਈ ਵੀ ਸਾਡੀਆਂ ਇਸ ਤਰ੍ਹਾਂ ਗੋਲਕਾਂ ਖੋਲ੍ਹੀਆਂ ਗਈਆਂ ਅਤੇ SDM ਸਾਹਿਬ ਨੂੰ ਵੀ ਦਰਖਾਸਤ ਦੇਈ ਅਤੇ ਉਸ 'ਤੇ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਉਹਨਾਂ ਦਾ ਹੌਸਲਾ ਬੁਲੰਦ ਹੋ ਗਿਆ ਸਮਕਾਂ। ਤਾਂ ਉਸ ਤੋਂ ਬਾਅਦ ਵਾਰੀ ਵਾਰੀ ਇਸ ਤਰ੍ਹਾਂ ਹੀ ਚੋਰੀਆਂ ਕਰਦੇ ਆ ਜੀ, ਕਦੀ ਕੈਮਰਾ ਬੰਦ ਕਰ ਦਿੰਦੇ ਆ, ਕਦੀ ਲਾਈਟਾਂ ਬੰਦ ਕਰ ਦਿੰਦੇ ਆ, ਪੈਸੇ ਚੱਕ ਲੈਂਦੇ ਆ। ਇਹ ਮੈਂ ਕਹਿੰਦਾ ਵੀ ਫਿਰ ਜਾਂਚ ਹੋਣੀ ਚਾਹੀਦੀ ਹੈ ਇਸ ਗੱਲ ਦੀ ਵੀ ਕੌਣ ਚੋਰੀ ਕਰਦਾ ਹੈ ਅਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਹੈ ਜੀ, ਕੁਛ ਮਿਲੀ ਭੁਗਤ ਮੈਨੂੰ ਤਾਂ ਕਮੇਟੀ ਦੀ ਵੀ ਲੱਗਦੀ, ਜਿਹੜੀ ਪੁਰਾਣੀ ਕਮੇਟੀ ਹੈ ਜੀ, ਉਹਨਾਂ ਦੀ ਮਿਲੀ ਭੁਗਤ ਨਾਲ ਹੀ ਕਰ ਸਕਦੇ ਨੇ, ਸੇਵਾਦਾਰ ਨਹੀਂ ਇਹੋ ਜਿਹਾ ਕੰਮ ਕਰਦੇ ਜੀ। ਤਾਂ ਮੈਂ ਜਿਹੜਾ ਕੈਮਰਾ ਲਗਾਇਆ ਹੋਇਆ ਸੀਗਾ ਉਹਦਾ ਵੀ ਉਹ ਅਡੋਪਟਰ 'ਚ ਕੱਢ ਕੇ ਲੈ ਗਏ ਜੀ, ਉਹਨੂੰ ਬੰਦ ਕਰਤਾ, ਇੱਧਰ ਨੂੰ ਮੂੰਹ ਕਰਕੇ ਉਸ ਨੂੰ ਸਾਰਾ ਪੈਸਾ ਵਿਸਾਖੀ ਦਾ ਜਿਹੜਾ ਹੈ ਤਾਂ ਜੀ ਇਕੱਠ ਮਾਰ ਸ਼ਾਮ ਦਾ ਸਾਰਾ ਚੱਕ ਲਿਆ ਜੀ ਉਹਨਾਂ ਨੇ। ਮਿਹਰਬਾਨੀ ਕਰਕੇ ਮੈਂ ਤੁਹਾਡੇ ਚੈਨਲ ਦੇ ਥਰੂ ਇਹ ਬੇਨਤੀ ਕਰਨਾ ਚਾਹੁੰਦਾ ਜੀ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੁਛ ਨਹੀਂ ਕਿਹਾ ਮੈਂ SHO ਨੂੰ, ਫੇਰ ਵੀ ਕਿਹਾ ਜੀ ਵੀ ਤੁਸੀਂ ਇਹਨਾਂ ਦਾ ਡਾਕਟਰ ਦਾ ਲਿਆਓ ਕੱਢ ਕੇ, ਜੇ ਮੈਂ ਕਸੂਰਵਾਰ ਹਾਂ ਮੇਰੇ 'ਤੇ ਕਬਜ਼ਾ ਕਰ ਦਿਓ ਪਰਚਾ, ਨਹੀਂ ਉਹਨਾਂ 'ਤੇ ਕਰ ਦਿਓ। ਤਾਂ ਉਹਨੇ ਕੋਈ ਕਾਰਵਾਈ ਨਹੀਂ ਕਰਦੇ, ਉਹ ਤਾਂ ਕਹਿੰਦਾ ਅਸੀਂ ਲਿਖ ਕੇ ਭੇਜਤਾ ਜੀ SDM ਸਾਹਿਬ ਨੂੰ, ਜੋ ਹੁਕਮ ਆਏਗਾ ਦੇਖਾਂਗੇ। ਸਾਡੀ ਜ਼ਿੰਮੇਵਾਰੀ ਬਣਦੀ ਹੈ, ਚੋਰੀ ਹੁੰਦੀ ਹੈ, ਅਸੀਂ ਵੀ ਜ਼ਿੰਮੇਵਾਰ ਇਸ ਗੱਲ ਦੇ।
ਅਸੀਂ ਪ੍ਰਸ਼ਾਸਨ ਨੂੰ ਇਹ ਕਹਿ ਸਕਦੇ ਹਾਂ ਜੀ, ਕਾਰਵਾਈ ਤਾਂ ਪੁਲਿਸ ਨੇ ਕਰਨੀ ਹੈ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ। ਪਤਾ ਨਹੀਂ ਕਿਆ ਮਿਲੀ ਭੁਗਤ ਹੈ ਪੁਲਿਸ ਦੀ ਉਹਨਾਂ ਨਾਲ, ਕੋਈ ਕਾਰਵਾਈ ਨਹੀਂ ਅੱਜ ਤੱਕ ਹੋਈ ਜੀ।
ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।